ਜਿੰਮੀ ਕਰਬਲ ਤੇ ਕਾਤਲਾਨਾ ਹਮਲੇ ਦੇ ਵਿਰੋਧ 'ਚ ਬੰਦ ਰਹੇ Phagwara ਦੇ ਪ੍ਰਮੁੱਖ ਬਾਜ਼ਾਰ। Phagwara ਹੋਇਆ ਪੁਲਿਸ ਛਾਉਣੀ 'ਚ ਤਬਦੀਲ। ਐਸਐਸਪੀ ਗੌਰਵ ਤੂਰਾ ਨੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦਾ ਦਿੱਤਾ ਭਰੋਸਾ। ਪੁਲਿਸ ਨੇ 2 ਦੋਸ਼ੀ ਕੀਤੇ ਗ੍ਰਿਫਤਾਰ। ਮੰਗਲਵਾਰ ਦੇਰ ਸ਼ਾਮ Phagwara ਦੀ ਸੰਘਣੀ ਵਸੋਂ ਵਾਲੇ ਗਊਸ਼ਾਲਾ ਬਾਜ਼ਾਰ ਵਿਖੇ shiv sena Punjab ਦੇ ਸੀਨੀਅਰ ਸੂਬਾ ਮੀਤ ਪ੍ਰਧਾਨ ਇੰਦਰਜੀਤ ਕਰਬਲ ਅਤੇ ਉਹਨਾਂ ਦੇ ਪੁੱਤਰ ਜਿੰਮੀ ਕਰਬਲ ਉੱਪਰ ਹੋਏ ਕਾਤਲਾਨਾ ਹਮਲੇ ਦੇ ਰੋਸ ਵਜੋਂ ਅੱਜ ਹਿੰਦੂ ਸੰਗਠਨਾਂ ਵੱਲੋਂ Phagwara ਬੰਦ ਦੀ ਕਾਲ ਦਾ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚ ਪੂਰਨ ਅਸਰ ਨਜ਼ਰ ਆਇਆ, ਜਦਕਿ ਸ਼ਹਿਰ ਦੇ ਬਾਹਰੀ ਇਲਾਕਿਆਂ ਵਿੱਚ ਦੁਕਾਨਾਂ ਰੋਜ਼ਾਨਾ ਦੀ ਤਰ੍ਹਾਂ ਖੁੱਲ੍ਹੀਆਂ ਰਹੀਆਂ। ਸਵੇਰ ਸਮੇਂ ਹਿੰਦੂ ਸੰਗਠਨਾਂ ਨੇ ਗਊਸ਼ਾਲਾ ਬਾਜ਼ਾਰ ਵਿਖੇ ਧਰਨਾ ਲਗਾ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ। ਇਸ ਦੌਰਾਨ shiv sena ਨੇਤਾ ਇੰਦਰਜੀਤ ਕਰਬਲ ਨੇ ਦੱਸਿਆ ਕਿ ਇਸ ਹਮਲੇ ਤੋਂ ਪਹਿਲਾਂ ਹੀ ਉਹਨਾਂ ਵੱਲੋਂ Phagwara ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ, ਪਰ ਇਸ ਦੇ ਬਾਵਜੂਦ ਵੀ ਇਹ ਹਮਲਾ ਹੋਣਾ ਬਹੁਤ ਸ਼ਰਮਨਾਕ ਹੈ। ਹਿੰਦੂ ਸੰਗਠਨਾਂ ਵੱਲੋਂ ਦਿੱਤੇ ਜਾ ਰਹੇ ਧਰਨੇ ਤੋਂ ਬਾਅਦ ਐਸਐਸਪੀ kapurthala ਗੌਰਵ ਤੂਰਾ ਤੇ ਐਸਪੀ Phagwara ਮਾਧਵੀ ਸ਼ਰਮਾ ਭਾਰੀ ਪੁਲਿਸ ਫੋਰਸ ਸਮੇਤ ਮੌਕੇ ਤੇ ਪਹੁੰਚੇ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ kapurthala ਗੌਰਵ ਤੂਰਾ ਨੇ ਦੱਸਿਆ ਕਿ ਮੰਦਭਾਗੀ ਘਟਨਾ ਨੂੰ ਅੰਜਾਮ ਦੇਣ ਵਾਲੇ 2 ਹਮਲਾਵਰਾਂ ਦੇ ਖਿਲਾਫ ਪੁਲਿਸ ਨੇ ਬਾਈ ਨੇਮ ਅਤੇ 3 ਅਣਪਛਾਤੇ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਪਰਚਾ ਦਰਜ ਕਰ ਲਿਆ ਹੈ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਦਿਆਂ ਝੂਠੀਆਂ ਅਫਵਾਹਾਂ ਤੋਂ ਦੂਰ ਰਹਿਣ ਦੀ ਗੱਲ ਆਖੀ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਕਰਵਲ ਜੀ, ਹੁਣ ਡੀਆਈਜੀ ਸਾਹਿਬ ਹੋ ਕੇ ਗਏ ਤੁਹਾਡੇ ਕੋਲ, ਕੀ ਗੱਲਬਾਤ ਹੋਈ ਹੈ ਔਰ ਆਸ਼ਵਾਸਨ ਜੋ ਦਿੱਤਾ ਉਹਨਾਂ ਨੇ ਸ਼ਾਮ ਤੱਕ ਦਾ, ਹੁਣ ਧਰਨੇ ਨੂੰ ਲੈ ਕੇ ਕੀ ਫੈਸਲਾ ਲਿੱਤਾ ਤੁਸੀਂ?
ਉਹ ਸਾਰਿਆਂ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ, ਹਲੇ ਜਿੰਨਾ ਚਿਰ ਬੈਠੋਗੇ ਅਸੀਂ ਉਹਦੇ ਨਾਲ ਬੈਠੇ ਆ।
ਡੀਆਈਜੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ, ਕੀ ਗੱਲਬਾਤ ਹੋਈ ਹੈ?
ਡੀਆਈਜੀ ਸਾਹਿਬ ਨੇ ਉਹੀ ਐਫਆਈਆਰ ਦਰਜ ਹੋ ਗਈ ਉਹਦੀ ਆਰਐਮ ਐਕਟ ਤੇ ਦੂਜਾ 307 ਸਾਰਾ ਲਾ ਕੇ ਉਹਨਾਂ ਨੇ ਉਹ ਦੂਜੀ ਐਫਆਈਆਰ ਭੇਜਤੀ ਸੀ ਸਾਨੂੰ।
BBC international radio ਇਸ ਦੀ ਪੁਸ਼ਟੀ ਨਹੀਂ ਕਰਦਾ। Phagwara ਦੇ ਨਜ਼ਦੀਕ ਪਿੰਡ ਭੁੱਲਾ ਰਾਈ ਵਿਖੇ ਗੁੱਜਰਾਂ ਦੇ ਮਾਮਲੇ ਨੂੰ ਲੈ ਕੇ ਦੋ ਧਿਰਾਂ ਵਿੱਚ ਆਪਸ ਵਿੱਚ ਭਿੜ ਗਈਆਂ ਅਤੇ ਦੋਵਾਂ ਧਿਰਾਂ ਦੇ ਲਗਭਗ 3 ਦੇ ਕਰੀਬ ਲੋਕ
ਤੇ ਬਾਕੀ ਸਾਡੀ ਆਹੀ ਜਲਦੀ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਅਰੈਸਟ ਹੋਣਗੇ।
ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ Phagwara ਵਿਖੇ ਲਿਆਂਦਾ ਗਿਆ, ਜਿੱਥੇ ਉਹ ਜੇਰੇ ਇਲਾਜ ਹਨ।
ਚਲੋ ਹੋ ਜਾਊਗਾ ਤੇ ਵਧੀਆ ਗੱਲ ਆ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਮਿਲੀ ਜਾਣਕਾਰੀ ਮੁਤਾਬਕ ਪਿੰਡ ਭੁੱਲਾ ਰਾਈ ਦੇ ਸੀਨੀਅਰ ਕਾਂਗਰਸੀ ਆਗੂ ਗੁਰਦਿਆਲ ਸਿੰਘ ਅਗਲੀ ਖਬਰ ਦੱਸਿਆ ਕਿ ਉਸ ਨੇ ਆਪਣੇ ਨਿੱਜੀ ਜ਼ਮੀਨ ਤੇ ਗੁੱਜਰ ਰੱਖੇ ਹੋਏ ਹਨ, ਜਿਨ੍ਹਾਂ ਦਾ ਪਿੰਡ ਦੇ ਲੋਕਾਂ ਵੱਲੋਂ
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੇ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹ ਤੋਂ ਬਾਅਦ ਚੋਂ ਸਵੇਰ ਦੀ ਆਪਣੀ ਦੁਕਾਨਾਂ ਖੋਲੂਗੀਆਂ ਤੇ ਉਹਦੇ ਬਾਅਦ ਚੋਂ ਦੇਖਦੇ ਆ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਕਦ ਤੱਕ ਧਰਨਾ ਲੱਗਾ ਰਹੇਗਾ ਕਿ ਚੱਕੇਗਾ?
ਵਿਰੋਧ ਕੀਤਾ ਗਿਆ ਤੇ ਉਹਨਾਂ ਨੇ ਇਕੱਠੇ ਹੋ ਕੇ ਗੁਰਦਿਆਲ ਸਿੰਘ ਭੁੱਲਾ ਰਾਈ ਤੇ ਉਸਦੇ ਹੋਰ ਸਾਥੀਆਂ ਵਾਸੀ ਨੇ ਦਿੱਤੀ ਸੱਟਾਂ ਮਾਰੀਆਂ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ।
ਨਹੀਂ, ਅਸੀਂ ਬੈਠੇ ਹੋਏ ਆ, ਸਾਡੇ ਭਰਾ ਵਰਗੇ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ।
ਉੱਥੇ ਦੂਜੀ ਧਿਰ ਦੇ ਅਸ਼ਵਨੀ ਕੁਮਾਰ ਗਗਨਦੀਪ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਣਕਾਰੀ ਲੈਣ ਲਈ ਚੋਣ ਨਿਯਮਾਂ ਦੇ ਨਿਯਮਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਮਾਮਲਾ ਜ਼ਬਤ ਕਰਨ ਤੇ ਮੁਅੱਤਲ ਕਰਨ ਦੀ ਮੰਗ ਕਰਦਿਆਂ ਭਾਰਤੀ ਚੋਣ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ।
ਰੋਸ ਤਾਂ ਇਸ ਗੱਲ ਦਾ ਵੀ Punjab ਦੇ ਨਾ ਹਰੇਕ ਜ਼ਿਲ੍ਹੇ 'ਚ ਕੋਈ ਨਾ ਕੋਈ ਵਾਰਦਾਤ ਹੁੰਦੀ, ਇੱਕ ਦਿਨ ਗੋਲੀ ਚੱਲ ਕੇ ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ। ਪਰ ਇਸ ਕਾਂਡ ਦਾ ਪੁਲਿਸ ਨੂੰ 3 ਦਿਨ ਤੋਂ ਪਤਾ ਸੀਗਾ, ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ।
ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਿਰੁੱਧ ਵੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸ਼ਿਕਾਇਤ ਵਿੱਚ ਦੱਸਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੱਖ ਉਮੀਦਵਾਰ ਹੋ ਗਈਆਂ, ਦੋਵਾਂ ਦੇ ਲਗਭਗ 3 ਦੇ ਕਰੀਬ ਲੋਕਾਂ ਦੇ ਸੱਟਾਂ ਲੱਗੀਆਂ।
ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਆਪਣੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ?
ਉਮੀਦਵਾਰ ਦੱਸਿਆ ਕਿ ਮੌਕੇ ਦੀ ਜਾਣਕਾਰੀ ਇਕੱਤਰ ਕਰਨ ਤੇ ਪਤਾ ਲੱਗਾ ਕਿ ਇਹ ਲੜਾਈ ਝਗੜਾ ਪਿੰਡ ਵਿੱਚ ਰੱਖੇ ਗੁੱਜਰਾਂ ਦੇ ਕਾਰਨ ਹੋਇਆ।
ਦੱਸੋ ਨਾ, ਕਿੱਥੇ ਖੜਾ Punjab ਸਾਡਾ?
ਢੰਗ ਨਾਲ ਭਾਰਤ ਵਿੱਚ ਦਾਖਲ ਹੋਣ ਦਾ ਗੰਭੀਰ ਦੋਸ਼ ਹੈ।
ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ।
ਵਿਆਹੁਤਾ ਪ੍ਰੇਮਿਕਾ ਦਾ ਕਤਲ ਕੀਤਾ ਗਿਆ ਹੈ।
ਸਾਫ਼ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ।
ਅੰਮ੍ਰਿਤਸਰ ਤੋਂ ਮੰਦਭਾਗੀ ਦਰਜ ਕੀਤੀ ਗਈ ਅੰਮ੍ਰਿਤਸਰ ਸ਼ਹਿਰ ਦੇ ਸ਼ੇਰਾਂ ਵਾਲਾ ਗੇਟ ਨੇੜੇ ਹੋਈ ਸੀ। ਉਸ ਤੋਂ ਬਾਅਦ ਭਾਰਤ ਵਿਆਹੀ ਔਰਤ ਦੀ ਉਸ ਦੇ ਹੀ ਪ੍ਰੇਮੀ ਕੋਲ ਰਜਿਸਟਰ ਕਰਨ ਦਾ ਕੋਈ ਰਿਕਾਰਡ
ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਹਾਂਜੀ ਸਰ, ਜਿਹੜਾ
ਨਹੀਂ ਹੈ। ਇਮੀਗ੍ਰੇਸ਼ਨ ਫਾਰਮੈਲਿਟੀਜ਼ ਐਕਟ ਤਹਿਤ ਦਰਜ ਕੀਤੀ ਗਈ ਇੱਕ FIR।
ਕੱਲ੍ਹ ਦਾ ਇਨਸੀਡੈਂਟ ਹੈਗਾ ਜੀ, ਕੱਲ੍ਹ ਸ਼ਾਮ ਨੂੰ 6 ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ Phagwara.
ਇੰਦਰਜੀਤ ਸਿੰਘ ਨੇ ਪੁਸ਼ਟੀ ਕਰਦੀ ਹੈ ਕਿ ਭੈਣ ਦਾ ਵਿਆਹ 7-8 ਮਹੀਨੇ ਪਹਿਲਾਂ ਹੋਇਆ ਸੀ।
ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ, ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ।
ਉਸ ਦੇ ਦੋ ਬੱਚੇ ਵੀ ਹਨ। ਉਸ ਦੀ ਭੈਣ ਦੇ ਸਹੁਰੇ ਪਿੰਡ ਵਿੱਚ ਰਹਿੰਦੇ ਨੌਜਵਾਨ ਗੁਰਵੀਰ ਸਿੰਘ ਧਰਮਾ ਨਾਂ ਦੇ ਵਿਅਕਤੀ ਨਾਲ ਨਜਾਇਜ਼ ਸੰਬੰਧ ਸਨ।
ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ 307 ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ।
ਗੁਰਵਿੰਦਰ ਸਿੰਘ ਨੇ ਦੋਸ਼ ਲਾਇਆ ਕਿ ਕੰਚਨਪ੍ਰੀਤ ਕੌਰ ਨੇ ਇੱਕ ਕੈਨੇਡਾ ਆਧਾਰਿਤ ਗੈਂਗਸਟਰ ਦੇ ਪ੍ਰਭਾਵ ਅਤੇ ਸਮਰਥਨ ਰਾਹੀਂ ਆਪਣੀ ਰਾਜਨੀਤਿਕ ਮੁਹਿੰਮ ਨੂੰ ਅੰਜਾਮ ਦਿੱਤਾ।
ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਤਲੱਤੇ ਸੱਜਣ ਇਕੱਠੇ ਹੋਏ ਹੈ, ਉਹਨਾਂ ਤੋਂ ਆ ਕੇ ਮੈਂ ਮੈਮੋਰੰਡਮ ਲਿਆ, ਉਹਨਾਂ ਨੂੰ FIR ਦੀ ਕਾਪੀ ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕੰਚਨਪ੍ਰੀਤ ਕੌਰ ਦਾ ਲਵ ਇਨ ਪਾਰਟਨਰ ਅੰਮ੍ਰਿਤਪਾਲ ਸਿੰਘ ਬਾਠ ਹੈ। ਇਸ ਦੇ ਵਿਰੁੱਧ 20 ਤੋਂ ਵੀ ਵੱਧ ਗੰਭੀਰ ਅਪਰਾਧਿਕ ਮਾਮਲੇ ਦਰਜ ਹਨ।
ਕੌਣ ਕੌਣ, ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਜੀ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ।
ਕੰਚਨਪ੍ਰੀਤ ਕੌਰ ਅਤੇ ਗੈਂਗਸਟਰਾਂ ਦੇ ਚੋਣ ਦੌਰਾਨ ਵੋਟਰਾਂ ਨੂੰ ਡਰਾਉਣ ਧਮਕਾਉਣ ਦਾ ਸਿੱਧਾ ਦੋਸ਼ ਹੈ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ, ਇੱਕ ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ।
Punjab ਵਿੱਚ ਠੰਡ ਦੇ ਵਿਚਕਾਰ ਵਧਿਆ ਤਾਪਮਾਨ, ਦੇਖੋ ਅਗਲੇ ਹਫ਼ਤੇ ਕਿਸ ਤਰ੍ਹਾਂ ਦਾ ਰਹੇਗਾ ਮੌਸਮ ਦਾ ਮਿਜਾਜ।
ਮੈਂ ਐਸਐਸਪੀ ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰ
Punjab ਵਿੱਚ ਪਿਛਲੇ 24 ਘੰਟਿਆਂ ਦੌਰਾਨ ਤਾਪਮਾਨ ਵਧਿਆ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ
ਕੁਝ ਦਿਨਾਂ ਤੋਂ
ਦੇਖੋ,
ਹੋ ਰਿਹਾ ਹੈ।
ਤਾਪਮਾਨ ਲਗਾਤਾਰ ਡਿੱਗ ਰਿਹਾ ਸੀ, ਪਰ ਹੁਣ ਇਹ ਹੌਲੀ-ਹੌਲੀ ਵਧਣ ਲੱਗ ਪਿਆ ਹੈ।
ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ।
ਮੌਸਮ ਵਿਭਾਗ ਕੇਂਦਰ ਦਾ ਅਨੁਮਾਨ ਹੈ ਅਗਲੇ ਕੁਝ ਦਿਨਾਂ ਤੋਂ ਤਾਪਮਾਨ ਇਸੇ ਤਰ੍ਹਾਂ ਵਧਦਾ ਰਹੇਗਾ।
ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹਾਲਾਂਕਿ ਲਗਭਗ 3 ਦਿਨਾਂ ਤੱਕ ਤਾਪਮਾਨ ਵਿੱਚ ਕੋਈ ਮਹੱਤਵਪੂਰਨ ਬਦਲਾਅ ਨਹੀਂ ਹੋਵੇਗਾ।
ਅਸੀਂ ਇਹਨਾਂ ਦੀ ਸਟੇਟਮੈਂਟ ਤੇ 307 ਔਰ ਆਰਮਜ਼ ਐਕਟ ਦੀ FIR ਦਰਜ ਕਰ
ਤਾਪਮਾਨ ਵਿੱਚ ਵਾਧਾ ਇੱਕ
ਡੀਆਈ ਸਾਹਿਬ, ਇਹ
ਹਮਲਾ ਕਰਨ ਵਾਲੇ ਕਿੰਨੇ ਜਣੇ
ਸਰਗਰਮ
ਆਰੋਪ ਹੈ ਕਿ ਪਹਿਲਾਂ ਰੈਕੀ ਕਰਨ ਦੀ
ਸੀਗੇ ਜੀ?
ਪੱਛਮੀ
ਇਨਫੋਰਮੇਸ਼ਨ
ਪਹਿਲਾਂ ਰੈਕੀ ਕਰਦੇ ਪਏ ਸੀ
ਗੜਬੜੀ ਦੀ
ਪੁਲਿਸ ਨੂੰ ਦਿੱਤੀ
ਉਹ
ਹੋਂਦ
ਸੀਗੀ, ਉਹਦੇ ਤੇ ਕਾਰਵਾਈ
ਲਗਾਤਾਰ ਧਿਆਨ
ਅਤੇ ਮੀਂਹ ਦੀ ਘਾਟ
ਕੋਈ ਕਰ ਰਹੇ ਹੋ?
ਚ ਰਿਹਾ।
ਕਾਰਨ ਹੋਇਆ ਹੈ।
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ।
ਮੌਸਮ ਵਿਭਾਗ ਅਨੁਸਾਰ ਆਉਣ ਵਾਲੇ 3 ਦਿਨਾਂ ਵਿੱਚ ਤਾਪਮਾਨ 1 ਤੋਂ 2 ਡਿਗਰੀ ਤੱਕ ਵੱਧ ਸਕਦਾ ਹੈ।
19 ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ FIR ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ, ਪਹਿਲਾਂ ਵੀ ਬੇਲ ਤੇ ਬਾਹਰ ਆਉਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ।
ਪਿਛਲੇ ਕੁਝ ਦਿਨਾਂ ਤੋਂ ਘੱਟੋ ਘੱਟ ਤਾਪਮਾਨ ਆਮ ਨਾਲੋਂ ਘੱਟ ਰਿਹਾ, ਪਰ ਵਾਧੇ ਤੋਂ ਬਾਅਦ ਇਹ ਆਮ ਵਾਂਗ ਹੋ ਜਾਵੇਗਾ।
ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ 307 ਦੀ FIR ਦਰਜ ਹੋਈ ਹੈ।
ਪਹਾੜਾਂ ਤੋਂ ਹਵਾਵਾਂ ਅਜੇ ਵੀ ਚੱਲ ਰਹੀਆਂ ਹਨ, ਪਰ ਉਸ ਦੀ ਗਤੀ ਬਹੁਤ ਹੌਲੀ ਹੈ।
ਕਿੰਨੇ ਜਣੇ ਸ਼ਾਮਲ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ
ਇਸ ਵੇਲੇ Punjab ਵਿੱਚ 2 ਤੋਂ 4 ਕਿਲੋਮੀਟਰ ਪ੍ਰਤੀ ਘੰਟਾ ਦੀ
ਡੀਆਈ ਸਾਹਿਬ, ਕਦੋਂ
ਤਾਨਿਸ਼।
ਰਫ਼ਤਾਰ ਨਾਲ ਹਵਾਵਾਂ ਚੱਲ ਰਹੀਆਂ ਹਨ।
ਫੜਨ ਦੀ ਆਸ
ਨਤੀਜੇ
ਅਸੀਂ ਜਲਦੀ ਇਹਨਾਂ ਨੂੰ
ਕੀਤੀ ਜਾ ਸਕਦੀ ਹੈ?
ਵਜੋਂ ਆਉਣ ਵਾਲੇ ਦਿਨਾਂ ਵਿੱਚ
ਗ੍ਰਿਫਤਾਰ ਕਰ ਲਾਂਗੇ।
ਹੁਣ
ਇਹਨਾਂ
ਮੈਦਾਨੀ ਇਲਾਕਿਆਂ ਵਿੱਚ ਹਲਕੀ ਧੁੰਦ
ਧਰਨਾ ਚੱਕਿਆ ਕਿ ਨਹੀਂ ਹੈ?
ਧਰਨਾ
ਪੈਣ ਦੀ ਉਮੀਦ ਹੈ।
ਇਹ ਇਹਨਾਂ ਦੀ ਜਿਹੜੇ ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ।
ਕਤਲ ਮਾਮਲੇ 'ਚ ਪੁਲਿਸ ਨੇ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਹਨ।
ਪਹਿਲਾਂ ਅਸੀਂ ਜਿਹੜੀ ਹੈਗੀ ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ FIR ਦਰਜ ਕਰ ਦਿੱਤੀ।
ਖਬਰ ਅੰਮ੍ਰਿਤਸਰ ਤੋਂ ਆ। ਪਰਿਵਾਰ ਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਨਿਸ਼ਾਨ
ਧਰਨੇ ਦਾ ਯਕੀਨ
ਧਰਨੇ ਦਾ
ਸਿੰਘ ਮਿੰਦ ਚੱਕਾਵਾਲੀ
ਕੀ ਦਵਾਈ ਤੁਹਾਨੂੰ ਇਹਨਾਂ ਨੇ?
ਇਹਨਾਂ ਨੂੰ ਮੈਂ ਐਸ਼ੋਰੈਂਸ ਦੇ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ।
ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਜੋ।